ਅ, ਸੰਸਾਰ ਪ੍ਰਸਿੱਧ W W E, ਜੋ ਕਿ ਰੈਸਲਿੰਗ ਦਾ ਇੱਕ ਬਹੁਤ ਵੱਡਾ ਨਾਮ ਹੈ, ਤੇ ਉਸ ਰੈਸਲਿੰਗ ਦੇ ਵਿੱਚ ਇੱਕ ਬਹੁਤ ਵੱਡਾ ਨਾਮ ਹੈ Mahabali shera। Mahabali shera ਪਹਿਲਾਂ ਕਾਮਿਕਸਾਂ ਦੇ ਵਿੱਚ ਤਾਂ ਜਿੱਥੇ ਅਸੀਂ ਪੜ੍ਹਦੇ ਹੁੰਦੇ ਸੀਗੇ, ਪਰ ਫਿਰੋਜ਼ਪੁਰ ਦਾ ਨੌਜਵਾਨ ਜੋ ਕਿ ਰੈਸਲਿੰਗ ਦੀ ਦੁਨੀਆ ਦੇ ਵਿੱਚ ਇੱਕ ਤਹਿਲਕਾ ਮਚਾਇਆ ਤੇ ਵੱਡੇ ਵੱਡੇ ਜੋ ਅ, ਸੂਰਮੇ ਹੈ ਰੈਸਲਿੰਗ ਦੇ, ਉਹਨਾਂ ਨੂੰ ਵੀ ਹਰਾਇਆ, ਤੇ ਉਹ ਅੱਜ ਕੁਰਾਲੀ ਪਹੁੰਚੇ ਹੋਏ ਆ। ਗੱਲ ਕਰਦੇ ਆ ਉਹਨਾਂ ਦੇ ਨਾਲ, ਕੀ ਕਹਿੰਦੇ ਨੇ ਉਹ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ?
ਅੱਜ ਤਾਂ ਪਹਿਲਾਂ ਸਭ ਤੋਂ ਪਹਿਲਾਂ ਅ, ਗੁਰਪੁਰਬ ਹੈ ਜੀ, ਗੁਰੂ ਨਾਨਕ ਦੇਵ ਸਾਹਿਬ ਦੇ ਗੁਰਪੁਰਬ ਦੀਆਂ ਤੁਹਾਨੂੰ ਬਹੁਤ ਬਹੁਤ ਵਧਾਈਆਂ, ਪੰਜਾਬੀ ਹੈ ਤੁਸੀਂ।
ਹਾਂਜੀ, thank you so much. Actually ਮੇਰੇ ਵੱਲੋਂ ਪੂਰੇ ਪੰਜਾਬ ਨੂੰ ਔਰ ਜਿੰਨੇ ਵੀ ਸਾਰੇ ਆਪਣੇ ਚੈਨਲ ਵੀਰ ਇੱਥੇ ਲੈ ਕੇ ਪਹੁੰਚੇ ਨੇ, ਮੇਰੇ ਵੱਲੋਂ ਔਰ ਪੂਰੇ ਚੈਨਲ ਵੱਲੋਂ, ਤੁਹਾਡੇ ਵੱਲੋਂ ਸਾਰੇ ਪੰਜਾਬ ਨੂੰ ਔਰ ਜਿੱਥੇ ਜਿੱਥੇ ਵੀ ਪੰਜਾਬੀ ਵਸਦੇ ਨੇ ਸਾਰਿਆਂ ਨੂੰ ਬਹੁਤ ਬਹੁਤ ਗੁਰਪੁਰਬ ਦੀਆਂ ਵਧਾਈਆਂ, ਬਹੁਤ ਬਹੁਤ thank you.
ਵੈਸੇ ਤਾਂ ਜੀ ਇਹ ਰੈਸਲਿੰਗ ਦੀ ਦੁਨੀਆ ਦੇ ਵਿੱਚ Mahabali shera ਨਾਮ ਹੀ ਕਾਫੀ ਹੈ, ਤੇ ਫਿਰ ਵੀ ਤੁਸੀਂ ਕਿਹੜੇ ਕਿਹੜੇ ਰੈਸਲਰਸ ਨੂੰ ਹਰਾਇਆ ਹੈਗਾ ਉਹ ਥੋੜਾ?
ਹਾਂਜੀ, ਮੈਂ ਤਾਂ ਜੀ ਪਿਛਲੇ ਚੌਦਾਂ ਸਾਲ ਤੋਂ ਰੈਸਲਿੰਗ ਕਰ ਰਿਹਾ ਔਰ ਬਹੁਤ ਬੜੇ ਬੜੇ ਨਾਮ ਹੈ, ਠੀਕ ਹੈ। ਉਹਦੇ ਵਿੱਚ ਬੌਬੀ ਲੈਸ਼ਲੀ ਹੋ ਗਿਆ, ਠੀਕ ਹੈ, ਕਰਟ ਐਂਗਲ, ਠੀਕ ਹੈ, ਔਰ ਜੌਨ ਸੀਨਾ ਨੂੰ ਪਰਸਨਲੀ ਸੀ ਮਿਲਿਆ, ਬਟ ਉਹਦੇ ਨਾਲ ਕਦੇ ਮੇਰੀ ਫਾਈਟ ਨਹੀਂ ਹੋਈ। ਬਟ ਮੈਂ ਉਹਦਾ ਨਾਮ ਡਰੂ ਮੈਕਇੰਟਾਇਰ ਜੋ ਡਬਲਯੂ ਦੇ ਵਿੱਚ ਨੇ, ਉਹਦੇ ਨਾਲ ਮੇਰੀ ਫਾਈਟ ਹੋਈ ਹੈ। There is ਮੈਨੀ ਨੇਮਸ, ਮਤਲਬ ਮਤਲਬ ਮੇਰੇ ਹਰ ਵੀਕ ਦੇ ਵਿੱਚ ਫਾਈਟ ਹੁੰਦੀ ਹੈ। ਔਰ ਮੈਂ ਆਲਸੋ ਮੈਂ O V W wrestling ਦੇ ਵਿੱਚ ਰੈਸਲਿੰਗ ਕਰਦਾ, ਜਿਹਦੇ ਵਿੱਚ ਮਤਲਬ ਕਿ ਜਿੰਨੇ ਵੀ ਬੜੇ ਬੜੇ ਰੈਸਲਰ ਨੇ ਸਾਰੇ ਉੱਥੋਂ ਹੀ ਨਿਕਲੇ ਨੇ। ਔਰ ਜਿਵੇਂ ਬਰੌਕ ਲੈਸਨਰ ਹੋ ਗਿਆ, ਠੀਕ ਹੈ, ਔਰ ਰੈਂਡੀ ਔਰਟਨ ਹੋ ਗਿਆ ਔਰ ਜੌਨ ਸੀਨਾ, ਠੀਕ ਹੈ, ਔਰ ਬਟਿਸਟਾ, ਸਾਰੇ ਉੱਥੋਂ ਹੀ ਗਏ ਨੇ। ਔਰ ਮੈਂ ਉੱਥੇ ਵੀ ਇਸ ਟਾਈਮ ਰੈਸਲਿੰਗ ਕਰਦਾ। ਔਰ ਫਾਈਨਲੀ ਆਫਟਰ ਫੋਰ ਈਅਰ, ਚਾਰ ਸਾਲ ਬਾਅਦ ਮੈਂ ਵਾਪਸ ਆਇਆ ਔਰ ਮੈਨੂੰ ਇੱਥੇ ਆਉਣ ਦਾ ਮੌਕਾ ਮਿਲਿਆ ਔਰ ਮੈਂ ਕੋਸ਼ਿਸ਼ ਕਰ ਰਿਹਾ ਵੀ ਜਿੰਨਾ ਵੀ ਮੈਂ ਆਪਣੇ ਪੰਜਾਬ ਤੱਕ ਮੇਰੀ ਗੱਲ ਪਹੁੰਚ ਸਕੇ ਜਾਂ ਮੈਂ ਲੋਕਾਂ ਨੂੰ ਮਿਲ ਸਕਾਂ, ਕੋਸ਼ਿਸ਼ ਕਰ ਰਿਹਾ।
ਇਹ ਜੀ
ਅ, ਕੋਈ ਸਮਾਂ ਸੀ ਸਰ ਜਦੋਂ ਕ੍ਰਿਕਟ ਔਰ ਫੁੱਟਬਾਲ ਦੇ ਵਿੱਚ ਜ਼ਿਆਦਾ ਇੰਟਰਸਟ ਜਿਹੜੇ ਬੱਚੇ ਰੱਖਦੇ ਸੀ, ਹੁਣ ਰੈਸਲਰ ਵੱਲ, ਰੈਸਲਿੰਗ ਵੱਲ ਵੀ ਜਿਹੜਾ ਧਿਆਨ ਯੂਥ ਦਾ ਜਾ ਰਿਹਾ, ਕੀ ਕਹਿਣਾ ਚਾਹੋਗੇ?
ਹਾਂਜੀ, ਹਾਂਜੀ, ਬਹੁਤ ਚੰਗੀ ਗੱਲ ਹੈ। ਮੈਨੂੰ ਲੱਗਦਾ ਕਿ ਪਿਛਲੇ ਪੰਜ ਸੱਤ ਸਾਲ ਤੋਂ ਨਾ ਮੈਂ ਬਹੁਤ ਬਦਲਾਅ ਦੇਖ ਰਿਹਾ ਔਰ ਸਾਡੇ ਸਪੋਰਟਸ ਦੇ ਵਿੱਚ ਵੀ ਇਸ ਟਾਈਮ ਬਹੁਤ ਮੈਡਲ ਆਏ ਨੇ ਪੰਜਾਬ ਦੇ ਔਰ ਬਹੁਤ ਖੁਸ਼ੀ ਦੀ ਗੱਲ ਹੈ ਇਹ। ਔਰ ਇਸ ਤਰ੍ਹਾਂ ਹੀ ਚੰਗੀ ਗੱਲ ਹੈ, ਪਰਮਾਤਮਾ ਸਾਡੇ ਤੇ ਪੰਜਾਬ ਤੇ ਕਿਰਪਾ ਬਣਾਈ ਰੱਖੇ ਔਰ ਅਸੀਂ ਨਸ਼ਿਆਂ ਤੋਂ ਦੂਰ ਰਹੀਏ ਔਰ ਸਾਡੇ ਪਰ ਕਿਸੇ ਵੀ ਥਰੂ ਜਾਂ ਕਿਸ ਤਰ੍ਹਾਂ ਵੀ ਕਿਤੇ ਨਾ ਕਿਤੇ ਇਹ ਨਾ ਮੈਸੇਜ ਮਿਲਦਾ ਰਹੇ ਜਾਂ ਸਾਨੂੰ ਚੰਗੀ ਸਿਹਤ ਮਿਲਦੀ ਰਹੇ ਔਰ ਬਾਕੀ ਗੁਰ ਮਾਰ ਗੁਰੂ ਨਾਨਕ ਦੇਵ ਜੀ ਦਾ ਸਿਰ ਤੇ ਹੱਥ ਹੋਵੇ ਆਪਣੇ ਪੰਜਾਬੀਆਂ ਤੇ, ਤਾਂ ਬਸ ਫਿਰ ਤਾਂ ਬੱਲੇ ਬੱਲੇ ਹੀ ਹੈ।
ਸ਼ੇਰਾ ਜੀ, ਤੁਹਾਡੇ ਤੋਂ ਪਹਿਲਾਂ ਖਲੀ ਜੀ ਦਾ ਨਾਮ ਲਿਆ ਜਾ ਸਕਦਾ ਤੇ ਦੂਸਰਾ ਨਾਮ ਤੁਹਾਡਾ ਹੈਗਾ।
ਹਾਂਜੀ ਹਾਂਜੀ,
ਇਹ ਕੀ ਹੈ ਕਿ ਵੀ ਪੋਟਿਆਂ, ਉਂਗਲਾਂ ਦੇ ਪੋਟਿਆਂ ਤੇ ਹੀ ਨਾਮ ਗਿਣੇ ਜਾ ਸਕਦੇ ਆ, ਇਹ ਕਿਉਂ ਨਹੀਂ ਅੱਗੇ ਵਧ ਰਹੀ ਹੈਗੀ ਗੇਮ?
ਕਿਉਂਕਿ ਇਹ ਜਿਹੜੀ ਗੇਮ ਹੈ ਨਾ, ਇਹ ਮੈਂ ਇਹ ਕਹਿੰਦਾ ਕਿ ਮੋਸਟ ਦਾ ਟਫੈਸਟ ਗੇਮ, ਠੀਕ ਹੈ।
ਜੀ
ਕਬੱਡੀ ਹੈਗੀ ਆਪਣੇ, ਕ੍ਰਿਕਟ ਹੈਗੀ ਆ ਜਾਂ ਹੋਰ ਕੁਸ਼ਤੀਆਂ ਹੈਗੀਆਂ ਨੇ, ਉਹਦੇ ਨਾਲੋਂ ਇਹਦੇ ਵਿੱਚ ਜਿਹੜਾ ਪਰਫਾਰਮੈਂਸ ਜਿਹੜੀ ਹੈਗੀ ਨਾ ਬਹੁਤ ਹੀ ਹਾਈ ਲੈਵਲ ਦੀ ਆ। ਤੁਹਾਡਾ ਫਿਜ਼ਿਕ ਨਹੀਂ, ਤੁਹਾਡਾ ਮੈਂਟਲੀ ਤੁਸੀਂ ਐਕਟਿਵ ਕਿੰਨੇ ਆ, ਤੁਹਾਨੂੰ ਐਕਟ ਹਰ ਚੀਜ਼ ਦੇ ਵਿੱਚ ਇਹ ਚੀਜ਼ ਇੰਕਲੂਡ ਹੁੰਦੀਆਂ ਨੇ। ਔਰ ਅਸੀਂ ਜਿਹੜੀ ਗੇਮ ਹੈਗੀ ਗੋਰਿਆਂ ਦੀ ਗੇਮ ਹੈ, ਉਹਨੂੰ ਸਮਝਣ ਵਾਸਤੇ ਦਸ ਬਾਰਾਂ ਸਾਲ ਲੱਗ ਜਾਂਦੇ ਨੇ। ਔਰ ਦਸ ਅੰਡਰਟੇਕਰ ਦੀ ਸਟੋਰੀ ਦੱਸਦਾ ਮੈਂ ਸ਼ਾਰਟ ਫਾਰਮ ਦੇ ਵਿੱਚ, ਦਸ ਸਾਲ ਬਾਅਦ ਉਹਨੂੰ ਸਮਝ ਆਇਆ ਕਿ ਉਹ ਕੌਣ ਹੈ।
ਉਹ ਕਰ ਕੀ ਰਿਹਾ ਔਰ ਉਸਦੇ ਕਰੈਕਟਰ ਨੂੰ ਸਮਝ ਦਸ ਸਾਲ ਲੱਗ ਗਏ ਸੀ। ਸੋ ਇਹ ਚੀਜ਼ ਨੂੰ ਸਮਝਣ ਵਾਸਤੇ ਬਹੁਤ ਇਨਵੈਸਟ ਕਰਨਾ ਪੈਂਦਾ। ਔਰ ਮੇਰੀ ਜਿਹੜੀ ਜ਼ਿੰਦਗੀ ਦੀ, ਜਦੋਂ ਮੈਂ ਐਕਚੁਅਲੀ ਫਸਟ ਮੇਰਾ ਸ਼ੋਅ ਸੀਗਾ, ਰਿੰਕਾ ਕਿੰਗ ਸ਼ੋਅ ਸੀਗਾ, ਦੋ ਹਜ਼ਾਰ ਬਾਰਾਂ ਦੇ ਵਿੱਚ ਮੈਂ ਜਿੱਤਿਆ ਸੀਗਾ, ਕਲਰਸ ਟੀਵੀ ਤੇ ਆਇਆ ਸੀਗਾ। ਉਸ ਤੋਂ ਬਾਅਦ ਮੈਂ ਆਪਣੇ ਆਪ ਨੂੰ ਲੱਭ ਲਿਆ ਸੀਗਾ ਕਿ who I am, what I want to do in my life. ਔਰ ਮੇਰਾ ਮੋਟਿਵ ਹਮੇਸ਼ਾ ਹੀ ਰਿਹਾ ਕਿ ਮੈਂ ਆਪਣੇ ਦੇਸ਼ ਵਾਸਤੇ ਜਾਂ ਆਪਣੇ ਪੰਜਾਬ ਵਾਸਤੇ ਆਈਕਨ ਬਣਾਂ, ਔਰ ਉਹੀ ਮੇਰੀ ਕੋਸ਼ਿਸ਼ ਆ, ਉਹੀ ਚੱਲਦੀ ਰਹੇਗੀ, ਉਹੀ ਕਰਦਾ ਰਹਾਂਗਾ।
ਸ਼ੇਰਾ ਜੀ, ਹੁਣ ਤੁਸੀਂ ਯੂਥ ਆਈਕਨ ਹੋ ਤੇ ਅ, ਸਰਕਾਰਾਂ ਤੋਂ ਕੀ ਅ, ਚਾਹੁੰਦੇ ਹੋ ਤੁਸੀਂ ਵੀ ਅ, ਸਰਕਾਰਾਂ ਕਿਵੇਂ ਇਸ ਗੇਮ ਨੂੰ ਅੱਗੇ ਲੈ ਕੇ ਆਉਣ ਤੇ ਯੂਥ ਚਾਹੁੰਦੀ ਵੀ ਹੈ ਵੀ ਆਉਣਾ ਚਾਹੁੰਦੀ ਹੈ, ਪਰ ਉਹਨਾਂ ਲਈ ਕੀ ਰਸਤਾ ਹੋਣਾ ਚਾਹੀਦਾ?
ਬਸ ਇਹੀ ਹੈ ਜੀ ਕਿ ਮੇਰੇ ਹਿਸਾਬ ਨਾਲ ਰੈਕਗਨੀਸ਼ਨ ਬਹੁਤ ਜ਼ਰੂਰੀ ਹੈ, ਕਿਉਂਕਿ ਮੈਨੂੰ ਮੇਰੀ ਰੈਕਗਨੀਸ਼ਨ ਪੰਜਾਬ ਤੋਂ ਇਲਾਵਾ ਹਰ ਜ- ਹਰ ਸਟੇਟ ਦੇ ਵਿੱਚ ਹੈ। ਬੰਬੇ ਹੈ, ਦਿੱਲੀ ਹੈ, ਰਾਜਸਥਾਨ ਹੈ। ਦੁਨੀਆ like dying for me to meet me, and ਇੱਥੇ ਪੰਜਾਬ ਦੇ ਵਿੱਚ ਸਰਕਾਰਾਂ ਨੂੰ ਪਤਾ ਹੀ ਨਹੀਂ ਹੈ ਕਿ ਹੂ I am. ਔਰ ਸਭ ਤੋਂ ਵੱਡੀ ਗੱਲ ਇਹ ਹੈ। ਔਰ ਮੈਂ ਚਾਹੁੰਦਾ ਕਿ ਅਗਰ ਪੰਜਾਬ ਸਰਕਾਰ ਮੇਰੇ ਨਾਲ ਜੁੜਦੀ ਹੈ, ਠੀਕ ਹੈ, ਔਰ ਦੇ ਐਪਰੀਸ਼ੀਏਟ ਮੀ, ਕਿ ਮੈਨੂੰ ਆਨਰ ਕਰਦੀ ਹੈ, then I also want to be ਉਹਨਾਂ ਨਾਲ ਜੁੜ ਕੇ ਅਸੀਂ ਅਸੀਂ ਯੂਥ ਵਾਸਤੇ ਕੋਈ ਵੱਡੀ ਚੀਜ਼ ਕਰ ਸਕੀਏ।
ਅਕੈਡਮੀ ਵੀ ਖੋਲੀ ਜਾ ਸਕਦੀ ਹੈ।
ਵੀ ਅੱਜ ਬਹੁਤ ਕੁਝ ਕਰ ਸਕਦੇ ਹਾਂ, ਬਟ ਕਹਿੰਦੇ ਆ ਕਿ ਜਦੋਂ ਮੇਨ ਮੇਨ ਜਿਹੜਾ ਨੀਹਾਂ ਹੀ ਨਹੀਂ ਨਾਲ ਖੜਨੀ ਹੈ ਤੇ ਘਰ ਕਿਵੇਂ ਬਣ ਜੂਗਾ, ਹਨਾ?
ਤੁਹਾਡੇ ਮਨ ਦੇ ਵਿੱਚ ਕੀ ਹੈ, ਕਿਵੇਂ ਸਰਕਾਰ ਤੁਹਾਡੀ ਮਦਦ ਕਰ ਸਕਦੀ ਹੈ ਜੇਕਰ ਤੁਸੀਂ ਇਸ ਲਾਈਨ ਨੂੰ ਹੋਰ ਅੱਗੇ ਲਿਜਾਣਾ ਚਾਹੁੰਦੇ ਹੋ, ਬੱਚਿਆਂ ਨੂੰ ਹੋਰ ਅੱਗੇ ਜੋੜਨਾ ਚਾਹੁੰਦੇ ਹੋ?
ਮੇਰੇ ਮੇਰੇ ਨਾਲ ਇਸ ਤਰ੍ਹਾਂ ਇਹ ਹੈ ਕਿ ਮੈਂ ਚਾਹੁੰਦਾ ਕਿ ਅਸੀਂ ਵਧੀਆ ਅਕੈਡਮੀ ਖੋਲੀਏ ਪੰਜਾਬ ਸਰਕਾਰ ਨਾਲ ਰਲ ਕੇ, ਠੀਕ ਹੈ, ਇਸ ਚੰਡੀਗੜ੍ਹ ਦੇ ਵਿੱਚ ਜਾਂ ਮੋਹਾਲੀ ਦੇ ਵਿੱਚ, ਕਿਸੇ ਆਸ-ਪਾਸ ਏਰੀਆ ਵਿੱਚ, ਔਰ ਜਿੰਨੇ ਵੀ ਮਤਲਬ ਆਪਣੇ ਪੰਜਾਬ ਦੇ ਵਿੱਚ ਜਿੰਨੇ ਵੀ ਜਿਨ੍ਹਾਂ ਦੇ ਅੰਦਰ ਫਾਇਰ ਹੈਗੀ ਹੈ। ਐਵੇਂ ਨਹੀਂ ਕਿ ਹਰ ਕਿਸੇ ਨੂੰ ਚੱਕ ਕੇ ਲਿਆਓ, ਟਾਈਮ ਖਰਾਬ ਕਰੋ। ਅਗਰ ਹਜ਼ਾਰ ਬੰਦਾ ਤੇ ਹਜ਼ਾਰ ਚੋਂ ਦੋ ਬੰਦੇ ਚੁਣੇ ਜਾਣ, ਉਹਨਾਂ ਦੇ ਅੰਦਰ ਅੱਗ ਹੋਵੇ ਦੇਸ਼ ਵਾਸਤੇ ਕਰਨ ਵਾਸਤੇ ਔਰ ਪੰਜਾਬ ਵਾਸਤੇ ਕੁਝ ਕਰਨ ਵਾਸਤੇ, ਉਹਨਾਂ ਬੰਦਿਆਂ ਨੂੰ ਹੀ ਲੈ ਕੇ ਅੱਗੇ ਵਧਿਆ ਜਾਵੇ। ਉਹ ਉਹ ਬੰਦਿਆਂ ਦੀ ਮੈਨੂੰ ਜ਼ਰੂਰਤ ਹੋਊਗੀ, ਉਹੋ ਜੀ ਅੱਗ ਦੀ ਜ਼ਰੂਰਤ, ਉਹੋ ਜੀ ਫਾਇਰ ਦੀ ਜ਼ਰੂਰਤ ਹੋਏਗੀ, ਉਹੋ ਜੀ ਮਿਹਨਤ ਦੀ ਜ਼ਰੂਰਤ ਹੋਏਗੀ।
ਯੂਥ ਦੇ ਲਈ
ਡਬਲਯੂ ਦੀ ਗੱਲ ਕਰੀਏ, ਇਹ ਵਾਕਈ ਲੜਾਈ ਹੁੰਦੀ ਹੈ ਜਾਂ ਫਿਰ ਐਕਟਿੰਗ ਕਰਦੇ ਆ? ਕਿਉਂਕਿ ਬੱਚਿਆਂ ਦੇ ਵਿੱਚ ਕਾਫੀ ਕਰੇਜ਼ ਹੈ ਵੀ, ਪਰ ਕੁਝ ਹੱਦ ਤੱਕ ਇਹ ਵੀ ਕਹਿੰਦੇ ਆ ਵੀ ਇਹ ਜਿਹੜੀ ਐਕਟਿੰਗ ਹੁੰਦੀ ਹੈ ਇੱਕ ਤਰ੍ਹਾਂ ਦੀ ਸਿਖਲਾਈ ਹੈ, ਤਕਨੀਕ ਹੈ।
ਹਾਂਜੀ, ਇਹ ਦੁਨੀਆ ਸਾਰੀ ਐਕਟਿੰਗ ਕਰ ਰਹੀ ਹੈ, ਸਾਰੀ ਦੁਨੀਆ ਹੀ ਐਕਟਿੰਗ ਕਰ ਰਹੀ ਹੈ, ਇੱਥੇ ਸੱਚਾਈ ਕੁਛ ਨਹੀਂ ਹੈਗੀ। ਰਹੀ ਗੱਲ ਇਹ ਇਸ ਸਪੋਰਟਸ ਦੀ, ਮੈਂ ਮੇਰਾ ਪੈਰ ਟੁੱਟਿਆ, ਮੇਰੇ ਬੈਕ ਦਾ ਮਸਲ ਟੁੱਟਿਆ ਹੋਇਆ, ਮੇਰਾ ਟ੍ਰਾਈਸੈਪ ਟੁੱਟਿਆ ਹੋਇਆ। ਅਸੀਂ ਤਾਂ ਪਰਫਾਰਮ ਕਰਦੇ ਹਾਂ, ਅਸੀਂ ਪਰਫਾਰਮ ਇੱਕ ਦੂਜੇ ਨੂੰ ਹਰਾਉਣ ਵਾਸਤੇ ਕਰਦੇ ਹਾਂ, ਅਸੀਂ ਜਿੱਤਣ ਵਾਸਤੇ ਕਰਦੇ ਹਾਂ। ਅਸੀਂ ਮਾਰਦੇ ਵੀ ਹਾਂ, ਅਸੀਂ ਰੀਅਲ 'ਚ ਹਰਟ ਵੀ ਕਰਦੇ ਹਾਂ, ਲੋਕਾਂ ਦੀ ਡੈਥ ਵੀ ਹੁੰਦੀ, ਸਭ ਕੁਝ ਹੁੰਦਾ। ਬਟ ਹਰ ਸਪੋਰਟਸ ਦੀ ਤਰ੍ਹਾਂ ਇਸ ਸਪੋਰਟਸ ਦੇ ਵੀ ਰੂਲ ਹੈ, ਜਿੰਨਾ ਚਿਰ ਅਸੀਂ ਅੰਦਰ ਰਿੰਗ ਦੇ ਵਿੱਚ ਆ, we don't know each other, we friend ਨਹੀਂ, ਕੁਛ ਨਹੀਂ। ਅਸੀਂ ਆਪਣਾ, my name is Indian Lion Mahabali Shera. ਮੈਂ ਜਦੋਂ ਅੰਦਰ ਜਾਂਦਾ ਤਾਂ ਮੈਂ ਸ਼ੇਰ ਵਾਂਗੂ ਪਰਫਾਰਮ ਕਰਦਾ ਕਿ ਫਾੜਨ ਤੱਕ ਜਾਂਦਾ। ਜਦੋਂ ਅਸੀਂ ਪਿੱਛੇ ਗਏ, we are friend, thank you for appreciated, ਬਹੁਤ ਅੱਛਾ ਹੋਇਆ, thank you. ਅਸੀਂ ਉਹਨੂੰ thank you ਕਹਿੰਦੇ ਹਾਂ ਖੇਡ ਭਾਵ ਨਾਲ।
ਖੇਡ ਭਾਵਨਾ।
ਇਹੀ ਕਬੱਡੀ ਦੇ ਵਿੱਚ ਹੈ, ਇਹੀ ਕ੍ਰਿਕਟ ਦੇ ਵਿੱਚ ਹੈ, ਇਹ ਹਰ ਚੀਜ਼ ਦੇ ਵਿੱਚ ਹੈ।
ਕੁਸ਼ਤੀ ਵਿੱਚ।
ਅਖਾੜੇ ਅੰਦਰ ਅਸੀਂ ਦੋਸਤ ਨਹੀਂ, ਪਰ ਬਾਹਰ ਜਾ ਕੇ ਅਸੀਂ ਉਹਨਾਂ ਨੂੰ thank you ਕਹਿੰਦੇ ਹਾਂ ਕਿ ਤੂੰ ਸੇਫ ਰਿਹਾ, ਮੈਂ ਵੀ ਸੇਫ ਰਿਹਾ, ਸ਼ੁਕਰੀਆ।
ਲਾਸਟ ਦੇ ਵਿੱਚ ਪੰਜਾਬ ਦੇ ਨੌਜਵਾਨਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਮੈਂ ਇਹੀ ਸੰਦੇਸ਼ ਦੇਵਾਂਗਾ ਜੀ ਕਿ ਮੈਂ ਹਮੇਸ਼ਾ ਹੀ ਇਸ ਚੀਜ਼ ਨੂੰ ਕਹਿਣਾ, ਔਰ ਅੱਜ ਵੀ ਤੁਹਾਡੇ ਦੌਰਾਨ ਇਹ ਚੀਜ਼ ਮੈਸੇਜ ਬੱਚਿਆਂ ਤੱਕ ਪਹੁੰਚੇ ਪਰਿਵਾਰ ਸਭ ਤੋਂ ਇੰਪੋਰਟੈਂਟ ਹੈ, ਠੀਕ ਹੈ। ਔਰ ਪਲੀਜ਼ ਆਪਣੇ ਮਾਂ-ਬਾਪ ਦਾ ਹਮੇਸ਼ਾ ਖਿਆਲ ਰੱਖੋ, ਉਹਨਾਂ ਦੀ ਰਿਸਪੈਕਟ ਕਰੋ। ਕਦੇ ਪੈਰੀਂ ਹੱਥ ਲਾ ਦਿਓ ਤਾਂ ਕਦੇ ਹੱਗ ਕਰ ਦਿਓ, ਬਸ ਹੋਰ ਕੁਝ ਨਹੀਂ ਚਾਹੀਦਾ ਉਹਨਾਂ ਨੂੰ। ਦੂਜੀ ਗੱਲ ਇਹ ਕਿ ਆਪਣਾ ਮਕਸਦ ਜ਼ਿੰਦਗੀ ਦਾ ਸਹੀ ਚੁਣੋ। ਛੋਟੀਆਂ ਚੀਜ਼ਾਂ ਵਿੱਚ ਉਲਝ ਕੇ ਪੂਰੀ ਲਾਈਫ ਖਰਾਬ ਹੋ ਜਾਂਦੀ ਹੈ, ਠੀਕ ਹੈ। ਸੋ ਛੋਟੀ ਉਮਰ ਦੇ ਵਿੱਚ ਹੀ ਤੁਸੀਂ ਆਪਣੇ ਆਪ ਨੂੰ ਇੱਕ ਜਗ੍ਹਾ ਸਮਝ ਲਓ ਕਿ ਤੁਸੀਂ ਜ਼ਿੰਦਗੀ ਕੀ ਕਰਨਾ ਹੈ। ਹੋ ਸਕਦਾ ਤੁਹਾਡੇ ਕੋਲ ਨਾਲ ਨਾ ਹੋਵੇ, ਹੋ ਸਕਦਾ ਕੋਈ ਤੁਹਾਡਾ ਸਾਥ ਨਾ ਦੇਵੇ, ਬਟ ਆਪਣੇ ਉੱਪਰ ਵਾਸ਼ ਵਿਸ਼ਵਾਸ ਕਰਕੇ ਤੁਸੀਂ ਉਸ ਰਸਤੇ ਤੁਰਦੇ ਰਹੋ, ਤੁਹਾਨੂੰ ਮੰਜ਼ਿਲ ਜ਼ਰੂਰ ਮਿਲੂਗੀ।
ਨਿਸ਼ਾਨੇ ਵੱਡੇ ਨਿਸ਼ਾਨੇ ਵੱਡੇ ਰੱਖੀ।
ਹਾਂ, ਇਸ ਤਰ੍ਹਾਂ ਹੀ ਮੈਂ ਕੀਤਾ ਔਰ ਇਸ ਤਰ੍ਹਾਂ ਹੀ ਮੈਂ ਇੱਥੇ ਪਹੁੰਚਿਆ।
ਹਾਂ, ਸਫਲ ਹੋ ਗਏ।
ਹਾਂਜੀ।
ਭਾਜੀ, ਨਸ਼ੇ ਦੀ ਪੰਜਾਬ ਦੇ ਵਿੱਚ ਕੀ ਕਹਿਣਾ ਚਾਹੁੰਦੇ ਹੋ?
ਆ ਮੈਂ ਜੀ ਇਹੀ ਕਹਾਂਗੇ ਵੀ ਪਤਾ ਕੀ ਆ, ਇਹ ਸਿਰਫ ਸਾਨੂੰ ਸਹੀ ਸੇਧ ਦੀ ਜ਼ਰੂਰਤ ਹੈ ਔਰ ਸਹੀ ਰੋਲ ਮਾਡਲ ਚੁਣਨ ਦੀ ਜ਼ਰੂਰਤ ਹੈਗੀ ਆ, ਕਿਉਂਕਿ ਜਿਹੜੇ ਅਸੀਂ ਮੈਂ ਜ਼ਿਆਦਾ ਦੇਖਦਾ ਸਾਡੇ ਪੰਜਾਬ ਦੇ ਉੱਪਰ ਸੌਂਗਸ, ਪੰਜਾਬੀ ਗਾਣਿਆਂ ਦਾ ਇੰਪੈਕਟ ਬਹੁਤ ਜ਼ਿਆਦਾ। ਉਹਨੂੰ ਸਿਰਫ ਤੁਸੀਂ ਐਂਟਰਟੇਨਮੈਂਟ ਦੇ ਵਾਸਤੇ ਯੂਜ਼ ਕਰੋ, ਉਹ ਤੁਹਾਡੀ ਜ਼ਿੰਦਗੀ ਨੂੰ ਉਸ ਤਰ੍ਹਾਂ ਮੋੜ ਨਾ ਦੇਣ ਦੇ, ਠੀਕ ਹੈ। ਇਸ ਕਰਕੇ ਗੋਲ ਕੋਈ ਕਿਸੇ ਵੀ, ਤੁਸੀਂ ਜ਼ਰੂਰੀ ਨਹੀਂ ਕਿ ਸਪੋਰਟਸ ਜਾਣਾ, ਕਿਸੇ ਚੀਜ਼ ਵੀ ਜਾਓ, ਬਟ ਸਹੀ ਰਸਤਾ ਚੁਣੋ ਜਿਹਨਾਂ ਤੁਸੀਂ ਆਪਣੇ ਆਪ ਨੂੰ ਸਹੀ ਜਗ੍ਹਾ ਤੇ ਪਹੁੰਚਾ ਪਾਓ ਐਂਡ ਆਫ ਡੇ, ਕਿਉਂਕਿ ਦਸ ਸਾਲ ਬਾਅਦ ਤੁਸੀਂ ਕਿੱਥੇ ਦੇਖਦੇ ਆ ਆਪਣੇ ਆਪ ਨੂੰ ਜਾਂ ਆਪਣੇ ਪਰਿਵਾਰ ਨੂੰ ਕਿੱਥੇ ਦੇਖਦੇ ਆ। ਔਰ ਹਮੇਸ਼ਾ ਪਲੀਜ਼ ਲੜਾਈਆਂ ਝਗੜਿਆਂ ਤੋਂ ਜਾਂ ਛੋਟੀ ਚੀਜ਼ਾਂ ਦੇ ਵਿੱਚੋਂ ਪਲੀਜ਼ ਦੂਰ ਰਹੋ, ਕਿਉਂਕਿ ਇਹ ਛੋਟੀ ਜਿਹੀ ਗਲਤੀ ਨੁਕਸਾਨ ਵੱਡਾ ਕਰ ਦਿੰਦੀ ਹੈ ਫਿਊਚਰ ਦੇ ਵਿੱਚ ਆ ਕੇ।
ਨਸ਼ਾ
ਤਾਂ ਇਸ ਕਰਕੇ ਜੇ ਗਲਤੀ ਹੋ ਵੀ ਜਾਵੇ ਨਾ, ਥੋੜੀ ਨਹੀਂ ਵੀ ਗਲਤੀ ਹੋਵੇ, thank you, ਮਾਫ ਕਰ ਦੇ ਭਰਾਵਾ, ਤੂੰ ਆਪਣੇ ਜਾ ਤੇ ਮੈਂ ਆਪਣੇ ਘਰ ਜਾਵਾਂ, ਠੀਕ ਹੈ। ਪਰਿਵਾਰ ਮੋਸਟ ਇੰਪੋਰਟੈਂਟ, ਤੁਹਾਡਾ
ਮੇਨ ਪਰਿਵਾਰ ਹੈ।
ਉਹ ਸ਼ੇਰ ਵੀ ਇਹੀ ਕਹਿੰਦਾ, ਅ, ਗਲਤੀ ਲਮੋਂ ਨੇ ਕੀ ਸਜ਼ਾ ਸਦੀਆਂ ਨੇ ਬਾਈ।
ਪਰਿਵਾਰ ਪਰਿਵਾਰ ਹੈ। ਹਾਂ, ਹਾਂਜੀ, ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ।
ਤੇ ਬੜਾ ਅੱਛਾ ਲੱਗਿਆ ਜੀ।
Thank you ਜੀ, thank you, thank you ਸਾਰਿਆਂ ਦਾ, ਸਤਿ ਸ਼੍ਰੀ ਅਕਾਲ।